ਵਿਚਕਾਰ ਬਾਬਾ ਚੜਤ ਸਿੰਘ ਜੀ ਅਰਬਾਂ ਖਰਬਾਂ ਤਰਨਾ ਦਲ ਸਾਡੇ ਵਿਚਕਾਰ ਬੈਠੇ ਨੇ। ਇਹ ਸਾਡੇ ਪੁਰਾਣੇ ਯੋਧੇ, ਜਿਵੇਂ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਨੇ, ਲਗਭਗ 1983-84 ਚ।
83।
83 ਦਾ ਜੀ।
83।
ਤੇ ਕਿ ਜਿੰਦਾ ਸ਼ਹੀਦ ਚੜਤ ਸਿੰਘ, ਜਿਹਦੇ ਨੌ ਗੋਲੀਆਂ ਮਾਰੀਆਂ ਸੀ ਉਸ ਟਾਈਮ ਸਰਕਾਰ ਨੇ, ਉਹ ਕੀ ਕਾਰਨ ਬਣਿਆ ਸੀ ਜੀ ਤੁਹਾਡੇ ਇੰਨੀਆਂ ਗੋਲੀਆਂ ਮਾਰੀਆਂ?
ਜਿੰਦਾ ਸ਼ਹੀਦ।
ਕਿਹੜੇ ਪਿੰਡ ਦਾ ਉਹ ਵਾਕਿਆ ਹੈ?
ਇਹ ਪਿੰਡ ਖੇੜੀ ਝਮੇੜੀ ਦਾ ਵਾਕਾ ਹੈ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਜਨਮ ਸਥਾਨ ਆ ਸਾਡਾ। ਉੱਥੇ ਅਸੀਂ ਬਾਬਾ ਦੀਪ ਸਿੰਘ ਦਾ ਸ਼ਹੀਦੀ ਗੁਰਪੁਰਬ ਹਰ ਮਨਾਉਂਦੇ ਸੀ, ਹਰ ਸਾਲ ਆ ਕੇ ਬਰਸੀ ਮਨਾਉਂਦੇ ਸੀ ਉਹਨਾਂ ਦਾ। ਦੂਸਰੀ ਗੱਲ ਇਹ ਜੇ ਮੈਨੂੰ ਸ਼ੌਂਕ ਸੀ ਘੋਲ ਕਰਾਉਣ ਦਾ, ਮੈਂ ਮੱਲਾਂ ਦਾ ਹਰ ਸਾਲ ਮੱਲ ਮੰਗਾਉਣੇ, ਉੱਥੇ ਸ਼ੌਂਕ ਘੋਲ ਕਰਾਉਣੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ 3 ਦਿਨ ਸਾਡੇ ਘੋਲ ਹੁੰਦੇ ਰਹੇ, ਸਾਰਾ ਕੁਝ ਹੋਇਆ। ਜ਼ਿਲ੍ਹਾ ਲੁਧਿਆਣੇ 70 ਥਾਣੇ ਨੇ ਸਾਡੇ ਤੇ ਮਤਲਬ ਜੇ 3 ਦਿਨ ਸਾਨੂੰ ਘੇਰਾ ਪਾ ਕੇ, ਮੈਨੂੰ ਇਹ ਗੱਲ ਨਹੀਂ ਸਾਨੂੰ ਕੀ ਕੀ ਹੋਇਆ ਨਹੀਂ। ਉਹਨਾਂ ਦੇ ਪਤਾ ਨਹੀਂ ਕੀ ਮਨ 'ਚ ਡਾਊਟ ਸੀ ਜਾਂ ਨਹੀਂ ਹੈ। ਉਹਨਾਂ ਨੇ ਸਾਨੂੰ ਜਾਣੀ ਕਿ ਦੇਸ਼ ਧਰੋਹੀ ਵਾਂਗੂ ਜਿਵੇਂ ਕਹਿੰਦੇ ਵੀ ਇਹ ਦੂਜਾ ਸਾਨੂੰ ਉਹ ਮਤਰੇਆ ਰੱਖੇ ਵੀ ਇਹ ਕਹਿੰਦੇ ਕੀ ਕਰਕੇ ਕੀ ਨਹੀਂ। ਮੈਂ ਆਉਂਦਾ ਸੀ ਆਪਦੇ ਸਾਲ ਮਗਰ ਜਾਂਦੇ, ਦਿਨ ਮਨਾ ਕੇ ਆਉਂਦੇ ਸੀ। ਪਰ ਅਸੀਂ ਧਰਮ ਕੰਮ ਕੀਤੇ, ਅਸੀਂ ਮਾੜਾ ਕੰਮ ਨਹੀਂ ਕੀਤਾ। ਇਹ ਸਾਨੂੰ ਕੋਈ ਅੱਤਵਾਦੀ ਕਹਿਣ, ਉਗਰਵਾਦੀ ਕਹਿਣ, ਚਾਹੇ ਖਾਲਿਸਤਾਨੀ ਕਹਿਣ, ਕੁਛ ਵੀ ਕਹਿਣ, ਅਸੀਂ ਇੱਕ ਸੱਤਵਾਦੀ ਫੌਜ ਆ ਸਾਡੀ। ਅਸੀਂ ਨਾ ਕੋਈ ਅਸੀਂ ਕਾਨੂੰਨ ਦੇ ਬਰਖਲਾਫ ਚੱਲੇ, ਨਾ ਕਾਨੂੰਨ ਦੇ, ਅਸੀਂ ਕਾਨੂੰਨ ਦੇ ਹੱਕ 'ਚ ਚੱਲਦੇ ਹਾਂ, ਕਾਨੂੰਨ ਨਾਲ ਲੈ ਕੇ ਚੱਲੇ ਹਾਂ। ਅਸੀਂ ਮਤਲਬ ਜੀ ਆ ਵੀ ਇਹ ਘੇਰਾ ਪਾ ਕੇ ਮੈਂ ਉੱਥੇ ਸਾਡੇ ਇੱਕ ਮਦਨ ਸੀ ਪੀਏਪੀ ਵਾਲਾ, ਲਾਸਟ ਉਹਨਾਂ ਦਾ ਘੋਲ ਸੀਗਾ, ਤੇ ਇੱਕ ਸਾਡੇ ਸਿਕੰਦਰ ਸੀਗਾ ਆਲਮਗੀਰੀਆ, ਗੁਰਦੁਆਰਾ ਆਲਮਗੀਰ ਸਾਹਿਬ ਬਹੁਤ ਵੱਡਾ ਇਤਿਹਾਸਕ ਗੁਰਦੁਆਰਾ, ਉੱਥੇ ਪਹਿਲਵਾਨਾਂ ਨਾਲ ਅਖਾੜਾ। ਉਹਨਾਂ ਦਾ ਆਗੂ ਸੀ ਸਿਕੰਦਰ ਸਿੰਘ, ਉਹਦਾ ਭਤੀਜਾ ਫਤਿਹ ਘੁਲਦਾ ਸੀ, ਲਾਸਟ ਘੋਲ ਸੀ ਉਹਨਾਂ ਦਾ। ਉਹ ਮਤਲਬ ਜੀ ਆ ਵੀ ਜਦੋਂ ਘੁਲਦੇ ਸੀ, ਜਿਹਨਾਂ ਨੂੰ ਕਿਸੇ ਮੁੰਡੇ ਨੇ ਦੱਸਿਆ ਵੀ ਤੇਰੇ ਮਗਰ ਪਿਸਤੌਲ ਲਾਈ ਖੜ੍ਹੇ ਸੀ। ਮੇਰੇ ਮਗਰ ASI ਨੇ ਪਿਸਤੌਲ ਲਾਇਆ, ਸੁਖਦੇਵ ਸਰ, ਉਹ ਲਾ ਕੇ ਖੜਾ।
ਦੇ ਵਿੱਚ ਜੀ?
ਹਾਂਜੀ।
ਖਾੜੇ ਦੇ ਵਿੱਚ?
ਖਾੜੇ 'ਚ ਹੀ। ਮੈਨੂੰ ਮੁੰਡੇ ਨੇ ਕਿਹਾ ਵੀ ਤੈਨੂੰ ਖਾੜੇ ਦੇ ਵਿੱਚ ਤੇਰੇ ਪਿਸਤੌਲ ਲਾ ਕੇ ਖੜ੍ਹ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਇੱਥੇ ਨਾ ਗੋਲੀ ਚੱਲੇ। ਸੱਤ ਅੱਠ ਪਿੰਡਾਂ ਦਾ ਇਕੱਠ ਸੀਗਾ, ਬਹੁਤ ਜ਼ਿਆਦਾ ਸੀ। ਤੇ ਉਹਨਾਂ ਨੇ ਸਾਨੂੰ ਮਤਲਬ ਜੀ ਆ ਵੀ ਕਹਿ ਤਾ, ਮੈਂ ਉਹਨਾਂ ਨੂੰ ਸਨਮਾਨਿਤ ਕਰਕੇ ਮੈਂ ਖਾੜੇ 'ਚੋਂ ਬਾਹਰ ਚਲਿਆ ਗਿਆ। ਮੇਰੇ ਕੋਲ ਕੋਈ ਨਹੀਂ, ਮੇਰੇ ਕੋਲ ਤਾਂ ਕਿਰਪਾਨ ਸੀ ਇਕੱਲੀ, ਮੇਰੇ ਕੋਲ ਹੋਰ ਕੀ ਸੀਗਾ। ਤੇ ਮੇਰਾ ਆਪਦਾ ਪਰਿਵਾਰ ਸੀ ਉੱਥੇ, ਪਰਿਵਾਰ 'ਚ ਗਿਆ ਸੀ। ਜਾਣੀ ਕਿ ਗਲਤਫਹਿਮੀ ਜਿਹੜੀ ਹੁੰਦੀ ਆ, ਮਾੜੀ ਹੁੰਦੀ ਆ। ਉਹਨਾਂ ਨੇ ਸਾਨੂੰ ਮਤਲਬ ਮੇਰੇ ਮਗਰ ਲੱਗ ਗਏ, ਮੈਂ ਸਾਈਡ ਤੇ ਹੋ ਗਿਆ, ਕਿਸੇ ਕਮਰੇ 'ਚ ਖੜ੍ਹ ਗਿਆ ਤੇ ਮੈਂ ਉਹਨਾਂ ਨੇ ਦੋ ਤਿੰਨ ਫਾਇਰ ਕੱਢੇ। ਜਾਂ ਤਿੰਨ ਫਾਇਰ ਕੱਢੇ, ਮੈਂ ਆਖਿਆ ਵੀ ਤੂੰ ਤਾਂ ਮਰੇ ਚੰਗੇ, ਤੂੰ ਭੈਣ ਚੋ ਮਤਲਬ ਜੇ ਮਰੇ ਚੰਗੇ, ਮੇਰੇ ਪਿੰਡ ਦੇ ਕੰਮ ਕੀਤਾ। ਮੈਂ ਤਲਵਾਰ ਇੱਕ ਨੂੰ ਪੈ ਗਿਆ। ਜਾਂ ਤਿੰਨ ਫਾਇਰ ਕੱਢੇ ਉਹਨੇ, ਫਿਰ ਮੇਰੇ ਲੱਕ 'ਚ ਗੋਲੀਆਂ ਮਾਰੀਆਂ ਸਿੱਧੀਆਂ, ਸੁਰਾਖ ਚਾਰ ਹੋ ਗਏ। ਉੱਥੋਂ ਮਤਲਬ ਜੇ ਮੈਂ ਮਤਲਬ ਜੇ ਆਪਦਾ ਬਚਾਅ ਕਰਦਾ ਹੋਇਆ, ਕਿਰਪਾਨ ਲੈ ਕੇ ਚੱਲਦਾ ਹੋਇਆ, ਮੇਰੇ ਮਗਰ ਸਾਰੇ ਪਿੰਡ ਵਾਲਿਆਂ ਨੂੰ, ਉੱਥੇ ਘੋਲ ਵਾਲਿਆਂ ਨੂੰ ਕੋਈ ਪਤਾ ਨਹੀਂ ਸੀ। ਬਾਅਦ 'ਚ ਉਹਨੂੰ ਪਤਾ ਲੱਗ ਗਿਆ ਵੀ ਗੋਲੀ ਚੱਲ ਗਈ ਇੱਥੇ। ਫਿਰ ਮੈਂ ਸਾਡੇ ਪਿੰਡ ਮੁਹੱਬਰ ਉੱਥੇ ਚਲਾ ਗਿਆ ਤੇ ਛੇ ਗੋਲੀਆਂ ਮੇਰੇ ਉੱਥੇ ਜਾ ਕੇ ਲੱਗੀਆਂ। ਇੱਕ ਮੁੰਡੇ ਹੋਰ ਦੇ ਵੀ ਗੋਲੀ ਲੱਗੀ ਸੀ, ਇੱਕ ਮੱਝ ਦੇ ਵੀ ਗੋਲੀ ਲੱਗੀ ਉਸ ਸਮੇਂ ਦੇ ਵਿੱਚ, ਕੋਈ ਐਸੀ ਗੱਲ ਨਹੀਂ। ਦੂਸਰੀ ਗੱਲ ਇਹ ਚੀਜ਼ ਆ, ਤੀਏ ਪਿੰਡ 'ਚ ਮੈਂ ਜਦੋਂ ਜਾ ਕੇ ਡਿੱਗਾ, ਚੁਬਾਰੇ ਜਾ ਕੇ ਖੂਨ ਮੇਰਾ ਚੱਲ ਗਿਆ ਸੀ, 16 ਸੁਰਾਖ ਹੋ ਗਏ ਮੇਰੇ।
ਉੱਥੇ ਜਾ ਕੇ ਡਿੱਗਿਆ। ਸੰਤ ਮਹਾਂਪੁਰਸ਼ਾਂ ਕੋਲ ਉਸ ਟਾਈਮ ਤੇ ਪਤਾ ਦਿੱਤਾ ਵੀ ਬਾਬਾ ਚੜ੍ਹਤ ਸਿੰਘ ਸਾਹਿਬ ਦੇ ਗੋਲੀਆਂ ਲੱਗੀਆਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉੱਥੇ ਸੀਗੇ ਅੰਮ੍ਰਿਤਸਰ ਸਾਹਿਬ। ਉਹਨਾਂ ਨੇ ਸਾਡੇ ਇੱਕ ਸੁਰਜਨ ਠੇਕੇਦਾਰ ਸੀ, ਉਹਨੇ ਸੁਨੇਹਾ ਭੇਜਿਆ ਵੀ ਸਾਡੇ ਇੱਕ ਭਾਈ ਸੀ ਮੇਰਾ, ਉਹ ਜਾ ਕੇ ਆਏ ਨੇ। ਉਹਨਾਂ ਨੇ ਆਖਿਆ ਵੀ ਆਹ ਗੱਲਬਾਤ ਆ, ਗੋਲੀ ਚੱਲ ਗਈ ਇੱਥੇ, ਮਤਲਬ ਆਹ ਕਹਾਣੀ ਹੈ। ਮੈਨੂੰ ਇਹ ਚੱਕ ਕੇ ਹਸਪਤਾਲ ਚ ਲੈ ਗਏ, ਹਸਪਤਾਲ ਚੋਂ ਮੈਨੂੰ ਫਿਰੋਜ਼ਪੁਰ ਲੈ ਗਏ ਨੇ। ਸੰਤਾਂ ਨੇ ਸਿੱਧਾ ਉਹਨੇ ਖਬਰ ਦਿੱਤੀ ਆ, ਭਾਈ ਸਾਹਿਬ, ਭਾਈ ਚੜ੍ਹਤ ਸਿੰਘ ਦੇ ਇੰਨੀਆਂ ਗੋਲੀਆਂ ਲੱਗੀਆਂ, ਗੋਲੀ ਲਾ ਕੇ ਉਹਨੂੰ ਫਿਰੋਜ਼ਪੁਰ ਲੈ ਗਏ ਨੇ। ਇਸ ਤਰ੍ਹਾਂ ਕਰਕੇ ਉਹਨਾਂ ਨੇ ਮੇਰੇ ਕਤਲ ਦੇ ਕੇਸ ਪਾਇਆ, ਸਾਰਾ ਕੁਝ ਕੀਤਾ, ਕੋਈ ਐਸੀ ਗੱਲ ਨਹੀਂ। ਦੂਸਰੀ ਗੱਲ ਇੱਕ ਚੀਜ਼ ਆ, ਇਹ ਸਾਰਾ ਜੋ ਏਰੀਆ ਉੱਥੇ, ਇਹ ਜਦੋਂ ਹੁਣ 83 ਦਾ ਕੇਸ ਹੈ, ਸੰਤ ਭਿੰਡਰਾਂ ਵਿੱਚ 84 ਸ਼ਹੀਦ ਹੁੰਦੇ ਨੇ। ਉਦੋਂ ਬਾਅਦ ਦੇ ਵਿੱਚ ਜਿਹੜਾ ਹੁਣ ਬਾਰਡਰ 'ਤੇ ਚੱਲਿਆ 21 ਨੂੰ, ਜਿਹੜਾ 20 ਤੋਂ ਸ਼ੁਰੂ ਹੋਇਆ ਕਿਸਾਨਾਂ ਦਾ ਸੰਘਰਸ਼ ਏਰੀਆ ਕ੍ਰਾਂਤੀ, ਉਹ ਫਿਰ ਮਤਲਬ ਸਾਨੂੰ ਬਾਰਡਰਾਂ ਤੇ, ਸਿੰਘੂ ਬਾਰਡਰ ਤੇ ਜਾ ਕੇ ਗੱਲ ਦਾ ਪਤਾ ਲੱਗਿਆ। ਉਹ ਵੀ ਇੰਨਾ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬੋਲਦੇ ਨੇ, ਯੂਐਨ ਬਾਹਰ ਨੇ ਉਹ ਕੱਢਿਆ ਉਹਨਾਂ ਨੇ ਵੀ ਜਿਹੜੇ ਇੰਨੇ ਜਿਹੜੇ ਫੱਟੜ ਹੋਏ ਨੇ ਸ਼ਹੀਦ ਉਹਨੇ, ਮਤਲਬ ਉਹਨਾਂ ਦੇ ਵਿੱਚ ਫੱਟੜਾਂ ਦੇ ਵਿੱਚ ਸਾਡਾ ਵੀ, ਸਾਨੂੰ ਜਿੰਦਾ ਸ਼ਹੀਦ ਬਾਹਰਲੇ ਮੁੱਕ ਦਿੱਤਾ।
ਇਹ ਕਾਰਨ ਨਹੀਂ ਪਤਾ ਲੱਗਿਆ ਜੀ ਗੋਲੀਆਂ ਕਿਉਂ ਮਾਰੀਆਂ?
ਗੋਲੀਆਂ ਸ਼ੱਕ ਦੀਆਂ ਵੀ ਇਹ ਅੱਤਵਾਦੀ ਫਲਾਂ ਤਾਂ ਵੀ ਆਹ ਗੱਲ ਕੀਤਾ ਸੀ, ਕੋਈ ਮੁਸਲਮਾਨ ਮਾੜਾ ਨਹੀਂ ਸਾਡਾ, ਅਸੀਂ ਤਾਂ ਧਰਮ ਪ੍ਰਚਾਰ ਕਰਦੇ ਹਾਂ, ਸਾਡਾ ਕੀ ਮਤਲਬ ਕਿਸੇ ਨਾਲ ਅੱਤਵਾਦੀ ਹੋਰ ਕਿਸੇ ਨਾਲ, ਅਸੀਂ ਤਾਂ ਸੱਤਵਾਦੀ ਹਾਂ। ਸਾਡਾ ਕੋਈ ਮਾਤਾ ਥੋੜ੍ਹੇ ਸੀ ਆਪਦੇ ਅਸੀਂ ਕਿਤੇ ਮਤਲਬ ਜੇ ਵੀ ਸਰਕਾਰ ਦੇ ਵਰਕਰ ਦੇ ਬੋਲੇ ਨਹੀਂ, ਕੋਈ ਮਾੜਾ ਚੰਗਾ ਨਹੀਂ ਕਿਸੇ ਨੂੰ ਆਖਿਆ। ਆਹ ਜਿਹੜੇ ਮੈਂ ਸੰਤ ਸੰਘਰਸ਼, ਹਾਂ ਸੰਘਰਸ਼ ਮੈਂ ਸਾਰੇ ਦੇਖੇ ਆ, ਚਾਹੇ ਕੋਈ ਫੈਡਰੇਸ਼ਨ, ਚਾਹੇ ਮਤਲਬ ਰੇਲ ਰੋਕੂ ਮੋਰਚਾ ਹੋਇਆ, ਚਾਹੇ ਸੜਕ ਰੋਕੂ ਮੋਰਚਾ ਹੋਇਆ, ਉਹ ਮੋਰਚਾ ਦੇ ਮੈਂ ਕਿਸਾਨਾਂ ਦੇ ਜ਼ਰੂਰ ਆਉਂਦਾ। ਜੋ ਭਾਰਤ ਦੇ ਕਿਸਾਨ ਸੀ, ਮੈਂ ਦਿੱਲੀ 'ਚ ਵੀ ਜਾਂਦਾ ਰਿਹਾ। ਉਹ ਸਾਡੇ ਕੋਲ ਐਸੀ ਗੱਲ ਨਹੀਂ, ਸਾਰੇ ਕੋਲ ਪੂਰੀ ਇਸ ਗੱਲ ਨਹੀਂ ਹੈ। ਤੇ ਉਦੋਂ ਅਕਾਲ ਤਖਤ ਸਾਹਿਬ ਦੇ ਪ੍ਰਧਾਨ ਨੇ ਗੱਲ ਉੱਥੋਂ ਕੱਢੀ ਸੀ ਵੀ ਇਹ ਚੰਗਾ ਨਹੀਂ ਕੀਤਾ ਨਾ ਸਰਕਾਰ ਨੇ, ਮਾੜਾ ਕੀਤਾ। ਉਹ ਇਸ ਤਰ੍ਹਾਂ ਕਰਕੇ ਫਿਰ ਸਾਡੇ ਇਹ ਸਾਨੂੰ ਵਧਾਈ ਪਾਤਰ ਉੱਥੇ ਹੋਏ ਆ ਸਿੰਘੂ ਬਾਰਡਰ ਤੇ, ਉੱਥੇ ਜਾ ਕੇ ਸਾਨੂੰ ਪਤਾ ਲੱਗਾ ਵੀ ਤੁਹਾਨੂੰ ਜਿੰਦਾ ਸ਼ਹੀਦ ਕਰਾਰ ਦਿੱਤਾ ਗਿਆ, ਉਹ ਤੁਹਾਡੀ ਖਬਰ ਆਈ ਹੈ। ਅੱਜ ਸਾਰੇ ਮੋਬਾਈਲਾਂ ਚੱਲ ਰਿਹਾ, ਸਾਰੇ ਜੇਬਾਂ ਚੱਲ ਰਿਹਾ, ਸੰਤ ਜਿਹੜੇ ਭਿੰਡਰਾਂ ਵਾਲੇ ਬੋਲ ਰਹੇ ਨੇ ਸਾਡੇ ਬਾਰੇ, ਤਾਂ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ।
ਅੱਜ ਵੀ ਸੇਵਾ ਕਰ ਰਹੇ ਹੋ ਜੀ?
ਅੱਜ ਵੀ ਮੈਂ ਤਾਂ ਪੰਥੀ ਸੇਵਾ ਕਰਦਾ, ਉਹ ਵੀ ਭਾਈਚਾਰੇ ਦੀ ਕਰਦਾ, ਮੈਂ ਤਾਂ ਹੋਰ ਕਰਦਾ ਨਹੀਂ, ਮੈਂ ਤਾਂ ਕੋਈ ਗੱਲ ਨਹੀਂ।